ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੁਹਾਡੀ ਆਪਣੀ ਭੈਣ ਦੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈਗਾ। ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਤੁਹਾਡਾ ਦਿਲੋਂ ਬਹੁਤ-ਬਹੁਤ ਧੰਨਵਾਦ। ਇਸੇ ਤਰੀਕੇ ਨਾਲ ਭਰੋਸਾ ਤੇ ਪਿਆਰ ਬਣਾ ਕੇ ਰੱਖਣਾ। ਅੱਜ ਮੈਂ ਤੁਹਾਨੂੰ ਤੁਹਾਡੀ ਬਾਡੀ ਵਾਸਤੇ ਵੀ ਤੇ ਤੁਹਾਡੇ ਘਰ ਦੇ ਵਿੱਚ ਬਰਕਤ, ਜਿਵੇਂ ਆਪਾਂ ਕਹਿੰਦੇ ਵੀ ਨਹੀਂ ਰਹਿੰਦੀ ਮੇਰੇ ਕੋਲੇ। ਕਈ ਨਾ ਆਪਾਂ ਨੂੰ ਹੁੰਦਾ ਵੀ ਪਰਸ ਨੂੰ ਆਪਾਂ ਕਮਾਈ ਬਹੁਤ ਕਰਦੇ, ਪਰ ਜਦੋਂ ਵੀ ਦੇਖ ਪਰਸ ਖਾਲੀ ਦਾ ਖਾਲੀ, ਹਨਾ। ਇਹ ਚੀਜ਼ ਕਿਉਂ ਹੁੰਦੀ ਹੈ, ਕਿਉਂ ਆਪਾਂ ਨੂੰ ਇਹ ਚੀਜ਼ ਹੋਈ ਹੋਈ ਹੈ? ਕਿਉਂਕਿ ਕਈ ਵਾਰੀ ਨਾ ਆਪਣਾ ਕੋਈ, ਅੱਜ ਕੱਲ੍ਹ ਕਲਯੁਗ ਹੈਗਾ, ਕਲਯੁਗ ਦੇ ਵਿੱਚ ਕੋਈ ਕਿਸੇ ਨੂੰ ਵਾਧਾ ਦੇਖ ਕੇ ਰਾਜੀ ਨਹੀਂ। ਤੁਹਾਡਾ ਕੰਮ ਕਿਸੇ ਨੇ ਬੰਨ੍ਹ ਦਿੱਤਾ ਹੈ ਨਾ, ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਬਹੁਤ ਜ਼ਿਆਦਾ, ਤੁਹਾਡੇ ਕੰਮ ਨੂੰ ਕਿਸੇ ਨੇ ਨਜ਼ਰ ਲਾ ਦਿੱਤੀ ਹੈ, ਤੁਹਾਡੀ ਨਾ ਬਹੁਤ ਕੰਮ ਕਰਨ ਤੇ, ਬਹੁਤ ਮਿਹਨਤ ਕਰਨ ਤੇ ਵੀ ਤੁਹਾਡੀ ਜਿਹੜੀ ਵੀ ਕੋਈ ਵੀ ਕਾਰਜ ਹੈ ਉਹ ਸਿੱਧ ਨਹੀਂ ਹੋ ਰਿਹਾ, ਨਾ ਤੁਹਾਡੇ ਕੋਲੇ ਪੈਸਾ ਬਚ ਰਿਹਾ, ਕੋਈ ਵੀ ਬਚਤ ਨਹੀਂ ਹੋ ਰਹੀ। ਇਹ ਸਾਰੀਆਂ ਚੀਜ਼ਾਂ ਦਾ ਉਪਾਅ ਅੱਜ ਮੈਂ ਤੁਹਾਨੂੰ ਦੱਸੂੰਗੀ। ਦੇਖੋ, ਮਿਹਨਤ ਤਾਂ ਤੁਹਾਨੂੰ ਕਰਨੀ ਪੈਣੀ ਹੈ, ਪਰ ਰਹਿਮਤ ਵਾਹਿਗੁਰੂ ਜੀ ਦੀ ਜਦੋਂ ਹੁੰਦੀ ਹੈ ਨਾ, ਤਾਂ ਸਾਰਾ ਕੁਝ ਹੋਣ ਲੱਗ ਜਾਂਦਾ ਹੈ। ਥੋੜ੍ਹਾ ਜਿਹਾ ਵਾਹਿਗੁਰੂ ਜੀ ਵੀ ਆਪਣਾ ਸਬਰ ਪਰਖਦੇ ਆ, ਤਾਂ ਥੋੜ੍ਹਾ ਸਬਰ ਰੱਖਿਓ, ਕਿਉਂਕਿ ਸਬਰ ਦੇ ਨੂੰ ਹੀ ਫਲ ਲੱਗਦਾ। ਜੇ ਆਪਾਂ ਕਹੀਏ ਵੀ ਅੱਜ ਫਸਲ ਬੀਜੀਏ ਤੇ ਉਹ ਅੱਜ ਹੀ ਆਪਾਂ ਨੂੰ ਪੱਕ ਕੇ ਹੋ ਜੇ, ਸਾਲ 6 ਮਹੀਨੇ ਤਾਂ ਉਹਨੂੰ ਵੀ ਲੱਗ ਜਾਂਦੇ ਨੇ, ਪਰ ਵਿਸ਼ਵਾਸ ਰੱਖਣਾ, ਕਿਉਂਕਿ ਜਿੱਦਣ ਵਿਸ਼ਵਾਸ ਡੋਲ ਗਿਆ, ਉਦਣ ਸਮਝ ਲਓ ਵੀ ਤੁਸੀਂ ਬਿਲਕੁਲ ਖਾਲੀ ਹੋ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਅੱਜ ਇੱਕ ਤੁਹਾਡੀ ਬਾਡੀ ਦੇ, ਜਿਨ੍ਹਾਂ ਨੂੰ ਲੱਗਦਾ ਕੋਲੇਸਟ੍ਰੋਲ ਵਧਿਆ ਹੈ, ਸਾਡਾ ਸਰੀਰ ਥਕਾਵਟ ਦੇ ਵਿੱਚ ਰਹਿੰਦਾ ਹੈ, ਸਾਡਾ ਖੂਨ ਗਾੜ੍ਹਾ ਹੋ ਗਿਆ, ਸਾਡੀ ਬਾਡੀ ਦੇ ਵਿੱਚ ਚਰਬੀ, ਲੀਵਰ ਦੇ ਵਿੱਚ ਚਰਬੀ, ਜਾਂ ਬੱਚੇ ਨੇ ਜਿਹੜੇ ਹੈ ਨਾ, ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਬੱਚਿਆਂ ਨੂੰ ਪੇਟ ਦੀਆਂ ਬਿਮਾਰੀਆਂ ਬਹੁਤ ਲੱਗ ਰਹੀਆਂ ਨੇ, ਕਮਜ਼ੋਰੀ ਬਹੁਤ ਹੋ ਰਹੀ ਹੈ ਨਾ, ਦਿਮਾਗ, ਸਿਰ ਦਰਦ, ਉੱਲਾਂ ਦਾ ਦਰਦ, ਜਿਵੇਂ ਵੀ ਆਪਾਂ ਕਹਿੰਦੇ ਵੀ ਮੇਰੀ ਬਾਡੀ ਦੇ ਵਿੱਚ ਨਾ ਪਤਾ ਨਹੀਂ ਕੀ ਹੋਈ ਜਾਂਦਾ। ਤਾਂ ਜਿਹੜੀ ਇਹ ਚੀਜ਼ ਹੈ ਨਾ, ਇਹ ਤੁਹਾਡੀ ਚਰਬੀ, ਲੀਵਰ ਦੀ ਗਰਮੀ, ਮੋਟਾਪਾ, ਸਾਰੀ ਚੀਜ਼ ਨੂੰ। ਦੇਖੋ, ਪਾਣੀ ਦਾ ਕਈ ਭੈਣ ਭਰਾਵਾਂ ਨੂੰ ਆਦਤ ਹੈ, ਸਵੇਰੇ ਵੈਸੇ ਵੀ ਪੀਂਦੇ ਹੋ ਨਾ, ਪਰ ਆਹ ਜਿਹੜਾ ਜਾਦੂ ਪਾਣੀ ਹੈ ਨਾ, ਇਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਤਾਂ ਤੁਸੀਂ ਇਸ ਨੂੰ ਲਗਾਤਾਰ ਮਹੀਨਾ ਡੇਢ ਮਹੀਨਾ ਵਰਤਿਓ, ਤਾਂ ਤੁਹਾਨੂੰ ਮਹੀਨੇ ਦੇ ਵਿੱਚ ਹੀ ਰਿਜ਼ਲਟ ਮਿਲ ਜੂਗਾ ਵੀ ਕੀ ਹੈ ਨਾ। ਤਾਂ ਤੁਸੀਂ ਕਰਨਾ ਕੀ ਹੈ, ਮੈਂ ਪਹਿਲਾਂ ਇਹ ਬਣਾ ਲਿਆ ਸੀ, ਉਹ ਵੀਡੀਓ ਸੇਵ ਨਹੀਂ ਹੋਈ, ਇਸੇ ਲਈ ਨਾ ਮੈਨੂੰ ਦੁਬਾਰਾ ਤੋਂ ਕਰਨਾ ਪਿਆ। ਤਾਂ ਤੁਸੀਂ ਅੱਧਾ ਗਲਾਸ ਪਾਣੀ ਦਾ ਲੈ ਲੈਣਾ, ਫਿਰ ਆਪਾਂ ਇਹਦੇ ਵਿੱਚ ਇੱਕ ਚਮਚ ਇਦਾਂ ਦਾ ਨਾ ਜੀ, ਆਪਣੇ ਇਹ ਲੈ ਧਨੀਆ, ਪੀਸਿਆ ਹੋਇਆ ਧਨੀਆ ਇਹ, ਵੈਸੇ ਤੁਸੀਂ ਸਾਬਤਾ ਧਨੀਆ ਲੈ ਆਉਣਾ ਹੈਗਾ ਦੁਕਾਨ ਤੋਂ, ਬਿਨਾਂ ਕੈਮੀਕਲ ਵਾਲਾ ਲੈ ਕੇ ਆਉਣਾ ਹੈਗਾ। ਉਹਨੂੰ ਨਾ ਫਿਰ ਘਰੇ ਤੁਸੀਂ ਨੇ ਪੀਸ ਲੈਣਾ ਹੈਗਾ। ਪੀਸ ਕੇ ਤੁਸੀਂ ਅੱਧਾ ਚਮਚ ਇਸ ਦੇ ਵਿੱਚ ਪਾਣੀ ਦੇ ਵਿੱਚ ਪਾ ਦੇਣਾ ਤੇ ਇੱਕ ਹਰੀ ਇਲਾਇਚੀ ਨੂੰ ਖੋਲ ਕੇ ਉਹ ਵੀ ਇਹਦੇ ਵਿੱਚ ਪਾ ਦੇਣੀ ਹੈ। ਤੁਹਾਡੇ ਕੋਲ ਖੀਰਾ ਹੈਗਾ ਤਾਂ ਦੋ ਪੀਸ ਖੀਰੇ ਦੇ ਪਾ ਲੈਣੇ ਆ। ਇਹ ਡੀਟੌਕਸ ਵਾਟਰ ਹੁੰਦਾ, ਜਿਵੇਂ ਤੁਹਾਡੀ ਬਾਡੀ ਨੂੰ ਹਨਾ ਇੰਨਾ ਪ੍ਰਿਪੇਅਰ ਕਰੇਗਾ, ਇੰਨਾ ਸਾਫ਼ ਕਰੇਗਾ, ਤੁਸੀਂ ਹੈਰਾਨ ਰਹਿ ਜਾਓਗੇ ਹਨਾ। ਤਾਂ ਦੂਸਰੀ ਚੀਜ਼ ਤੁਸੀਂ ਇਹਦੇ ਵਿੱਚੋਂ ਪਾ ਲੈਣੀ, ਜੇ ਕਬਜ਼ ਦੀ ਪ੍ਰੋਬਲਮ ਰਹਿੰਦੀ ਹੈ ਤਾਂ ਤੁਸੀਂ ਅੱਧਾ ਚਮਚ ਇਹਦੇ ਵਿੱਚ ਸੌਂਫ ਵੀ ਐਡ ਕਰ ਲੈਣੀ, ਉਹ ਵੀ ਬਿਨਾਂ ਕੈਮੀਕਲ ਤੋਂ ਤੁਸੀਂ ਲੈਣ ਦੀ ਕੋਸ਼ਿਸ਼ ਕਰੋ। ਇਹਨਾਂ ਨੂੰ ਤੁਸੀਂ ਚੰਗੇ ਤਰੀਕੇ ਨਾਲ ਘੋਲ ਕੇ ਹਨਾ ਰੱਖ ਦੇਣਾ। ਸਵੇਰੇ ਖਾਲੀ ਪੇਟ ਤੁਸੀਂ ਨੇ ਇਹਨੂੰ ਪੀਣਾ ਹੈਗਾ। ਜੇ ਇਦਾਂ ਹੀ ਪੀ ਸਕਦੇ ਹੋ, ਇਦਾਂ ਹਨਾ ਪੁਣ ਕੇ ਪੁਣ ਕੇ ਪੀ ਲੈਣਾ, ਨਹੀਂ ਤੁਸੀਂ ਥੋੜ੍ਹਾ ਜਿਹਾ ਕੋਸਾ ਕਰ ਲੈਣਾ, ਗਰਮ ਨਹੀਂ ਕਰਨਾ ਹੈਗਾ, ਕਿਉਂਕਿ ਜ਼ਿਆਦਾ ਗਰਮ ਪਾਣੀ ਤੁਹਾਡੀ ਬਾਡੀ ਨੂੰ ਅੰਦਰੋਂ ਵੀਕ ਕਰਦਾ ਹੈ ਤੇ ਜ਼ਿਆਦਾ ਗਰਮ ਪਾਣੀ ਤੁਹਾਡੇ ਸਰੀਰ ਨੂੰ ਉੱਪਰ ਝੁਰੜੀਆਂ ਪੈਣੀਆਂ, ਜਿਵੇਂ ਬੁਢਾਪਾ ਆਪਾਂ ਕਹਿੰਦੇ ਛੋਟੀ ਜਿਹੀ ਉਮਰ 'ਚ ਬੁਢਾਪਾ ਆ ਗਿਆ, ਵਾਲ ਚਿੱਟੇ ਹੋ ਗਏ, ਇਹ ਕਮਜ਼ੋਰੀਆਂ ਨੇ। ਤੇ ਬਾਕੀ ਜਿਹੜਾ ਆਪਾਂ ਗਰਮ ਪਾਣੀ ਅੱਗ ਵਰਗਾ ਉੱਤੇ ਪਾਉਣੇ ਆ ਨਾ, ਪੀਂਦੇ ਆ ਨਾ, ਇਹ ਤੁਹਾਨੂੰ ਬਹੁਤ ਨੁਕਸਾਨ ਕਰਦਾ।
ਤੇ ਅਗਲੀ ਚੀਜ਼ ਹੈਗੀ ਜਿਹੜੀ ਮੈਂ ਤੁਹਾਨੂੰ, ਹਨਾ, ਆਪਾਂ ਕਹਿੰਦੇ ਵੀ ਮੈਂ ਬਹੁਤ ਕੰਮ ਕਰਦਾ, ਬਹੁਤ ਪੈਸਾ ਵੀ ਆਉਂਦਾ ਵੀ, ਅੱਜ ਕੱਲ੍ਹ ਦੇਖੋ ਸਾਰੇ ਆਪਾਂ ਕਮਾਉਣੇ ਆਗੇ, ਪਰ ਉਹਦੇ ਵਿੱਚ ਬਰਕਤ ਨਹੀਂ ਰਹਿੰਦੀ। ਦੇਖੋ, ਕੁਝ ਤਾਂ ਤੁਹਾਨੂੰ ਸਮਝਣਾ ਪਵੇਗਾ ਕਿ ਆਪਣੇ ਖਰਚੇ ਘਟਾ ਕੇ ਨਾ ਥੋੜਾ ਜਿਹਾ ਸੇਵਿੰਗ ਕਰਨੀ ਸਿੱਖਣੀ ਪੈਣੀ ਹੈਗੀ। ਇਹ ਨਹੀਂ ਹੈਗਾ ਵੀ ਆਪਾਂ ਕਹਿੰਦੇ ਵੀ ਕੋਈ ਨਾ, ਹਨਾ, ਕੱਲ ਨੂੰ ਮੇਰੇ ਕੋਲ ਜ਼ਿਆਦਾ ਆਉਣਗੇ, ਮੈਂ ਉਦੋਂ ਸੇਵਿੰਗ ਕਰੂੰਗਾ, ਇਹ ਨਹੀਂ ਹੁੰਦਾ। ਕਹਿੰਦੇ ਥੋੜੇ ਥੋੜੇ ਦੇ ਨਾਲ, ਬੂੰਦ ਬੂੰਦ ਨਾਲ ਘੜਾ ਭਰ ਜਾਂਦਾ ਹੈਗਾ ਨਾ। ਤਾਂ ਪਲੀਜ਼ ਥੋੜਾ ਜਿਹਾ ਸੇਵਿੰਗ ਵੀ ਕਰਨੀ ਸਿੱਖੋ ਤੇ ਦੂਸਰਾ ਵਾਹਿਗੁਰੂ ਜੀ ਦੇ ਅੱਗੇ ਬੇਨਤੀਆਂ ਜੋਦੜੀਆਂ ਕਰੋ, ਕਿਉਂਕਿ ਕਹਿੰਦੇ ਅੱਜ ਆਪਾਂ ਇਕੱਠਾ ਕਰ ਲਾਂਗੇ, ਜਿਵੇਂ ਨਾਮ ਧਨ ਹੈ, ਆਪਾਂ ਨੂੰ ਅੱਜ ਇਕੱਠਾ ਕਰਾਂਗੇ ਨਾ, ਤਾਂ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਜਦੋਂ ਇੱਥੋਂ ਦੁਨੀਆ ਤੋਂ ਜਾਵਾਂਗੇ, ਕੰਮ ਤਾਂ ਉਹੀ ਆਉਣਾ ਹੈ ਨਾ। ਤਾਂ ਦੁਨਿਆਵੀ ਧਨ ਦੀ ਵੀ ਜ਼ਰੂਰਤ ਹੈ ਤੇ ਨਾਮ ਧਨ ਦੀ ਵੀ ਜ਼ਰੂਰਤ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਸੰਤ ਹਰੀ ਸਿੰਘ ਜੀ ਰੰਧਾਵੇ ਵਾਲੇ ਬਾਬਾ ਜੀ ਆਪਣੇ ਆਉਣੇ ਸੀ, ਉਹ ਦੱਸ ਦਿੰਦੇ ਨੇ ਜਿਹੜੀਆਂ ਇਲਾਇਚੀਆਂ ਨੇ ਨਾ, ਇਹਨਾਂ ਦਾ ਬਹੁਤ ਜ਼ਿਆਦਾ ਉਹ ਉਪਾਅ ਵੀ ਦੱਸਦੇ ਆ, ਮਤਲਬ ਕਿ ਉਪਾਅ ਉਹ ਟੋਟਕੇ ਨਹੀਂ ਦੱਸਦੇ, ਮਤਲਬ ਕਿ ਤੁਹਾਡੀ ਬਾਡੀ ਦੇ ਵਾਸਤੇ ਉਹ ਬਹੁਤ ਸਾਰੇ ਇਦਾਂ ਦੇ ਬਣਾਉਂਦੇ ਚੀਜ਼ਾਂ ਵੀ ਜਿਵੇਂ ਤੁਹਾਨੂੰ ਸਰਦੀ ਜ਼ੁਕਾਮ ਹੈ, ਤੁਹਾਨੂੰ ਬੁਖਾਰ ਹੈ, ਤੁਹਾਨੂੰ ਟਾਈਫਾਇਡ ਹੈ, ਕੋਈ ਤੋਂ ਕੁਝ ਵੀ ਹੈ ਨਾ, ਨਿਗਾਹ ਕਮਜ਼ੋਰ ਹੈਗੀ, ਉਹ ਨਾ ਦਵਾਈਆਂ ਬਣਾਉਂਦੇ ਆ, ਉਹ ਫ੍ਰੀ ਦਿੰਦੇ ਆ, ਕੋਈ ਪੈਸਾ ਨਹੀਂ ਲੈਂਦੇ ਦਵਾਈ, ਮਤਲਬ ਕਿ ਇਦਾਂ। ਪਰ ਇਹ ਹਰੀ ਇਲਾਇਚੀ ਨਾ ਆਪਾਂ ਨੂੰ ਹੁੰਦਾ ਵੀ ਪਤਾ ਨਹੀਂ ਇਹਦੀ ਤਸੀਰ ਠੰਡੀ ਹੈ, ਇਹਦੀ ਤਸੀਰ ਗਰਮ ਹੁੰਦੀ ਹੈਗੀ। ਜਿਹਨੂੰ ਆਪਾਂ ਠੰਡਿਆਈ ਵਗੈਰਾ ਚ ਪਾਵਾਂਗੇ ਤਾਂ ਇਹਦੀ ਤਸੀਰ ਠੰਡੀ ਹੈ, ਜੇ ਆਪਾਂ ਚਾਹ ਵਗੈਰਾ ਦੇ ਵਿੱਚੋਂ ਜਾਂ ਵੈਸੇ ਇਹਨੂੰ ਖਾਂਦੇ ਆ ਤਾਂ ਇਹਦੀ ਤਸੀਰ ਬਹੁਤ ਗਰਮ ਹੁੰਦੀ ਹੈਗੀ। ਇਹ ਚੀਜ਼ ਨੂੰ ਜ਼ਰੂਰ ਸਮਝਣਾ ਤੁਸੀਂ ਨਾ, ਜ਼ਿਆਦਾ ਮਾਤਰਾ ਦੇ ਵਿੱਚ ਵੀ ਇਹ ਬਹੁਤ ਨੁਕਸਾਨ ਕਰਦੀ ਹੈ। ਤੇ ਬਾਕੀ ਜਿਹੜਾ ਹੁਣ ਆਪਣੇ ਪੈਸੇ ਵਾਸਤੇ ਤਾਂ ਤੁਹਾਡੀ ਬੋਡੀ ਵਾਸਤੇ ਹੋ ਗਿਆ, ਜਿਹੜਾ ਹੁਣ ਆਪਣੇ ਪੈਸੇ ਵਾਸਤੇ ਆ ਉਹ ਮੈਂ ਤੁਹਾਨੂੰ ਆਓ ਦੱਸਦੀ ਹਾਂ। ਭਰੋਸੇ ਦੇ ਨਾਲ ਕਰਨਾ, ਵਾਹਿਗੁਰੂ ਜੀ ਨੇ ਚਾਹਿਆ ਤਾਂ ਕੁਝ ਦਿਨਾਂ ਦੇ ਵਿੱਚ ਤੁਹਾਡੇ ਕੰਮਾਂ ਦੇ ਵਿੱਚ ਤੇ ਤੁਹਾਡੇ ਪੈਸੇ ਦੇ ਵਿੱਚ ਬਰਕਤ ਆਉਣ ਲੱਗਣੀ ਹੈ। ਜਿੰਨੀ ਵੀ ਤੁਹਾਡੇ ਆਲੇ ਦੁਆਲੇ ਨੈਗੇਟਿਵਿਟੀ ਹੈ, ਕਿਸੇ ਨੇ ਤੁਹਾਡਾ ਕੰਮ ਬੰਨਿਆ, ਜਾਦੂ ਟੂਣਾ ਤੰਤਰ ਮੰਤਰ, ਕਿਉਂਕਿ ਇਹ ਇੱਕ ਅਜਿਹੀ ਚੀਜ਼ ਹੈ ਜਿਹੜੀ ਕਿ ਹਰੇਕ ਬੁਰੀ ਸ਼ਕਤੀ ਨੂੰ ਆਪਣੇ ਕੋਲੋਂ ਦੂਰ ਕਰਦੀ ਹੈ। ਸਰੀਰ ਤੋਂ ਬਾਅਦ ਹੁਣ ਗੱਲ ਆ ਜਾਂਦੀ ਹੈ ਇਹ ਹਰੀਆਂ ਇਲਾਇਚੀਆਂ ਦੇ ਉਪਾਅ ਦੀ। ਤੁਸੀਂ ਕਰਨਾ ਕੀ ਹੈ? ਦੇਖੋ, ਅਗਰ ਮੈਂ ਕਹਾਂ ਵੀ ਇਹ ਜਿਹੜੀਆਂ ਇਲਾਇਚੀਆਂ ਨੇ ਇਹੀ ਤੁਹਾਨੂੰ ਪੈਸੇ ਦੇ ਦੇਣਗੀਆਂ, ਨਹੀਂ, ਤੁਹਾਨੂੰ ਮਿਹਨਤ ਖੁਦ ਕਰਨੀ ਪੈਣੀ ਹੈ। ਇਹ ਇਦਾਂ ਹੈਗਾ ਵੀ ਆਪਣੀ ਜਿਹੜੀ ਮਿਹਨਤ ਕਮਾਈ ਕੀਤੀ ਹੋਈ ਉਹਦੇ ਵਿੱਚ ਬਰਕਤ ਪਵੇ, ਤਾਂ ਕਿ ਆਪਣੇ ਕੋਲੇ ਜਿਵੇਂ ਆਪਾਂ ਕਹਿੰਦੇ ਵੀ ਜਿੰਨਾ ਕਮਾਈ ਕਰਦੇ ਹਾਂ ਉਨੀ ਉਹ ਹਨਾ ਖਰਚ ਹੋਈ ਜਾਂਦੀ ਹੈ। ਪਤਾ ਨਹੀਂ ਕਿਸੇ ਨੇ ਸਾਡਾ ਕੰਮ ਬੰਨ ਦਿੱਤਾ ਹੈ, ਪਤਾ ਨਹੀਂ ਸਾਡੇ ਕੰਮ ਨੂੰ ਕਿਸੇ ਨੇ ਨਜ਼ਰ ਲਾਤੀ, ਪਤਾ ਨਹੀਂ ਸਾਡੇ ਕੰਮ ਨੂੰ ਕਿਸੇ ਨੇ ਟੋਕਤਾ ਹਨਾ। ਅਕਸਰ ਆਪਾਂ ਕਹਿੰਦੇ ਵੀ ਚੱਲਦਾ ਚੱਲਦਾ ਕੰਮ ਨਾ, ਪਤਾ ਨਹੀਂ ਕੀ ਗੱਲ ਹੈ ਵੀ ਸਾਰਾ ਟੱਬਰ ਕਮਾਉਣੇ ਆ, ਬਹੁਤ ਮਿਹਨਤ ਕਰਦੇ ਆ, ਪਰ ਬਰਕਤ ਨਹੀਂ ਰਹਿੰਦੀ। ਪਰਸ ਦੇ ਵਿੱਚ ਪੈਸਾ ਟਿਕਦਾ ਹੀ ਨਹੀਂ, ਖਾਲੀ ਦਾ ਖਾਲੀ ਹੈ ਨਾ, ਜਿੰਨਾ ਮਰਜ਼ੀ ਪਾ ਲੈ। ਕਈ ਨਾ ਤੁਹਾਡੇ ਕੋਲੇ ਇਦਾਂ ਦੇ ਪਰਸ ਹੋਣਗੇ ਜਿਹੜੇ ਜਿੰਨਾ ਮਰਜ਼ੀ ਪੈਸਾ ਪਾਈ ਚਲੋ ਉਹ ਖਾਲੀ ਰਹਿੰਦੇ ਨੇ, ਪਰ ਕੁਛ ਨਾ ਕੁਛ ਅਜਿਹਾ ਕੋਈ ਨਾ ਕੋਈ ਤੁਹਾਡੇ ਕੋਲੇ ਚੀਜ਼ ਹੋਊਗੀ ਜਿਹਦੇ ਵਿੱਚ ਕਦੇ ਵੀ ਪੈਸਾ ਖਤਮ ਨਹੀਂ ਹੋਇਆ, ਚਾਹੇ ਥੋੜੇ 1-2 ਰੁਪਏ ਹੀ ਰਹਿਣ ਪਰ ਉਹ ਰਹਿੰਦੇ ਨੇ ਨਾ। ਮੇਰੇ ਕੋਲੇ ਵੀ ਇੱਕ ਅਜਿਹੀ ਕਿਟ ਹੈਗੀ ਹੈ ਨਾ, ਇੱਕ ਪਰਸ ਹੈਗਾ, ਬਹੁਤ ਸਾਲ ਪਹਿਲਾਂ ਮੈਂ ਉਹ ਲੈਤਾ ਸੀਗਾ, ਚਾਹੇ ਜਿੰਨਾ ਵੀ ਹੋ ਜੇ ਪਰ ਉਹਦੇ ਵਿੱਚੋਂ ਕਦੇ ਪੈਸਾ ਖਤਮ ਨਹੀਂ ਹੋਇਆ। ਇੱਕ ਦੋ ਪਰਸ ਇਦਾਂ ਦੇ ਨੇਗੇ ਕਿ ਜਿੰਨਾ ਮਰਜ਼ੀ ਉਹਦੇ ਵਿੱਚ ਪੈਸਾ ਪਾ ਲਓ, ਉਹ ਬਿਲਕੁਲ ਵੀ ਟਿਕਦਾ ਨਹੀਂ, 1 ਰੁਪਿਆ ਵੀ ਉਹਦੇ ਵਿੱਚ ਰਹਿੰਦਾ ਨਹੀਂ ਹੈਗਾ। ਇਦਾਂ ਦੀਆਂ ਨੈਗੇਟਿਵਿਟੀ ਵਾਲੀਆਂ ਵੀ ਚੀਜ਼ਾਂ ਤੁਹਾਡੇ ਕੋਲ ਕਈ ਵਾਰੀ ਆ ਜਾਂਦੀਆਂ ਨੇ, ਇਹ ਧਿਆਨ ਰੱਖਿਆ। ਤਾਂ ਤੁਸੀਂ ਦੇਖੋ, ਇੱਕ ਤਾਂ ਤੁਹਾਡਾ ਮਿਹਨਤ ਥੋੜੀ ਜਿਹੀ ਕਰਕੇ ਨਾ ਤੁਹਾਨੂੰ ਬਚਤ ਕਰਨੀ ਸਿੱਖਣੀ ਪੈਣੀ ਹੈਗੀ, ਤੇ ਜਿਹੜਾ ਇਹ ਉਪਾਅ ਹੈ ਇਹ ਜ਼ਰੂਰ ਕਰਨਾ, ਇਹ ਭੈਣਾਂ ਵੀ ਕਰਨਗੀਆਂ ਤੇ ਵੀਰ ਵੀ ਹੈ ਨਾ। ਤੇ ਦੇਖੋ, ਇਹ ਇਦਾਂ ਦੀਆਂ ਤੁਸੀਂ ਨੇ 11 ਹਰੀਆਂ ਇਲਾਇਚੀਆਂ ਲੈ ਲੈਣੀਆਂ ਨੇ।
ਹਰੀਆਂ ਇਲਾਇਚੀ ਹੈ ਜਿਹੜੀ, ਇਹ ਤੁਹਾਡੇ ਜਿੰਨੀ ਵੀ ਨੈਗੇਟਿਵਿਟੀ ਹੈ, ਜਿੰਨੀ ਵੀ ਤੁਹਾਨੂੰ ਨਜ਼ਰ ਲੱਗੀ ਹੈ, ਤੁਹਾਡੇ ਘਰ ਦੇ ਵਿੱਚ ਤੁਹਾਨੂੰ ਲੱਗਦਾ ਵੀ ਕਿਸੇ ਨੇ ਟੋਕਤਾ, ਜਿਵੇਂ ਮੈਂ ਪਹਿਲਾਂ ਤੁਹਾਨੂੰ ਸਾਰੀ ਗੱਲ ਦੱਸ ਚੁੱਕੀ ਹਾਂ, ਉਸ ਬਾਧਾ ਨੂੰ ਦੂਰ ਕਰਨ ਵਾਸਤੇ, ਤੁਹਾਨੂੰ ਪੋਜ਼ਿਟਿਵ ਐਨਰਜੀ ਦੇਣ ਵਾਸਤੇ, ਤੁਹਾਡੇ ਕੋਲ ਜਿੰਨੀ ਵੀ ਨੈਗੇਟਿਵਿਟੀ ਉਸ ਨੂੰ ਖਤਮ ਕਰਨ ਵਾਸਤੇ। ਦੇਖਿਓ, ਨਾਲੇ ਤਾਂ ਤੁਹਾਨੂੰ ਇਸ ਚੀਜ਼ ਦਾ ਨਾ ਸਾਇੰਸ ਪੱਖੋਂ ਵੀ ਬਹੁਤ ਫਾਇਦਾ ਹੈ ਤੇ ਜੋਤਿਸ਼ ਵਿੱਦਿਆ ਪੱਖੋਂ ਵੀ ਬਹੁਤ ਜ਼ਿਆਦਾ ਫਾਇਦਾ ਹੈ। ਇਦਾਂ ਦੀਆਂ 11 ਇਲਾਇਚੀਆਂ ਲੈ ਕੇ ਤੁਸੀਂ ਨੇ ਆਪਣੇ ਹੱਥ ਵਿੱਚ ਫੜ ਲੈਣੀਆਂ ਨੇ, ਇਸ ਤਰੀਕੇ ਨਾਲ ਆਪਣੇ ਹੱਥਾਂ ਦੇ ਵਿੱਚ ਲੈ ਲੈਣੀਆਂ ਨੇ। ਹੱਥਾਂ ਦੇ ਵਿੱਚ ਲੈ ਕੇ ਕਿਤੇ ਵੀ ਤੁਸੀਂ ਜੋਤ ਧੂਫ ਜਿੱਥੇ ਕੁਝ ਕਰਦੇ ਹੋ ਹਨਾ, ਪਾਠ ਕਰਦੇ ਹੋ, ਜੋਤ ਧੂਫ ਕਰਦੇ ਹੋ, ਤੁਸੀਂ ਉੱਥੇ ਖੜ ਜਾਣਾ ਹੈਗਾ। ਦੇਖੋ, ਜਿਹੜਾ ਭੈਣ ਭਰਾ ਵਿਸ਼ਵਾਸ ਨਾ ਕਰੇਗਾ, ਠੀਕ ਹੈ ਵੀ ਸਮਾਂ ਲੱਗ ਸਕਦਾ ਹੈ, ਪਰ ਉਹਦੇ ਕੰਮ ਜ਼ਰੂਰ ਚੱਲਣਗੇ, ਜ਼ਰੂਰ ਬਰਕਤਾਂ ਆਉਣਗੀਆਂ, ਜ਼ਰੂਰ ਉਸਦੀ ਗਰੀਬੀ ਖਤਮ ਹੋਵੇਗੀ ਹਨਾ। ਦੇਖੋ, ਇਹ ਥੋੜਾ ਜਿਹਾ ਭਰੋਸਾ ਕਰਨਾ ਹੁੰਦਾ ਹੈ ਵਾਹਿਗੁਰੂ ਜੀ ਨੇ। ਜਿਵੇਂ ਕਿ ਇੱਕ ਭੈਣ ਵਾਸਤੇ ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੁੰਦੀ। ਅੱਜ ਮੇਰੇ ਭਰਾ ਦਾ ਵੀ ਹਨਾ, ਛੋਟੇ ਦਾ ਘਰ ਬਣ ਰਿਹਾ, ਵੱਡੇ ਦਾ ਪਹਿਲਾਂ ਬਣਾਇਆ ਹੋਇਆ ਤੇ ਛੋਟੇ ਵੀਰ ਦੀ ਹਨਾ ਘਰ ਬਣ ਰਿਹਾ। ਹਰੇਕ ਦਾ ਸੁਪਨਾ ਹੁੰਦਾ ਹੈ ਨਾ ਵੀ ਇਹ ਚੀਜ਼ ਮੈਨੂੰ ਬਣੇ, ਮੇਰੇ ਕੋਲੇ ਬਰਕਤ ਹੋਵੇ। ਦੇਖੋ, ਅਗਰ ਤੁਸੀਂ ਛੋਟੇ ਛੋਟੇ ਉਪਾਅ ਕਰੋਗੇ ਨਾ, ਤਾਂ ਤੁਹਾਨੂੰ ਬਹੁਤ ਫਾਇਦਾ ਹੋਊਗਾ। 11 ਹਰੀਆਂ ਇਲਾਇਚੀਆਂ ਲੈ ਕੇ ਤੁਸੀਂ ਕਿਸੇ ਵੀ ਧਰਮ ਨੂੰ ਮੰਨਦੇ ਹੋ ਤਾਂ ਤੁਸੀਂ ਸਿਮਰਨ ਕਰਨਾ, ਬਸ ਵਾਹਿਗੁਰੂ ਵਾਹਿਗੁਰੂ ਕਰ ਲਓ, ਤੁਸੀਂ ਰਾਮ ਰਾਮ ਜੀ ਕਰ ਲਓ ਹਨਾ। ਇਦਾਂ 5-10 ਮਿੰਟ ਖੜ ਕੇ ਤੁਸੀਂ ਅਰਦਾਸ ਕਰਨੀ ਤੇ ਸੋਚਣਾ ਕਿ ਅੱਜ ਤੋਂ ਮੇਰੇ ਜਿਹੜੇ ਦਿਨ ਨੇ ਉਹ ਬਦਲਣੇ ਸ਼ੁਰੂ ਹੋਣੇ ਨੇ। ਤਾਂ ਤੁਸੀਂ ਇਸ ਚੀਜ਼ ਨੂੰ ਜਿੰਨਾ ਤੁਸੀਂ ਪੋਜ਼ਿਟਿਵ ਸੋਚੋਗੇ ਨਾ, ਉਨਾ ਹੀ ਤੁਹਾਡੇ ਨਾਲ ਪੋਜ਼ਿਟਿਵ ਹੋਊਗਾ। ਤੁਸੀਂ ਕਰਕੇ ਦੇਖਿਓ ਇਹਨੂੰ, 41 ਦਿਨ ਲਾ ਲਓ ਤੁਸੀਂ, 1.5 ਮਹੀਨਾ, 2 ਮਹੀਨੇ ਨਾ ਤੁਸੀਂ ਲਗਾਤਾਰ ਸੋਚਿਓ ਵੀ ਮੈਂ ਨਾ ਬਚਤ ਕਰਨੀ ਸਿੱਖ ਰਿਹਾ, ਮੈਂ ਨਾ ਅਮੀਰ ਹੋ ਰਿਹਾ। ਥੋੜਾ ਥੋੜਾ ਦੇਖੋ, ਤੁਹਾਨੂੰ ਮੁਸ਼ਕਿਲ ਜ਼ਰੂਰ ਹੋਊਗੀ, ਪਰ ਜਦੋਂ ਤੁਸੀਂ ਨਾ ਸਾਰੇ ਪਾਸੇ ਰੋਕੋਗੇ ਨਾ, ਤਾਂ ਮੇਰੇ ਭੈਣਾਂ ਦੇ ਹੱਥ ਬਹੁਤ ਵੱਡੀ ਗੱਲ ਹੈਗੀ ਹਨਾ, ਕਿਉਂਕਿ ਮੇਰੀਆਂ ਭੈਣਾਂ ਕੋਲੇ ਚਾਰ ਪੈਸੇ ਆ ਜਾਣ, ਉਹ ਸੂਟਾਂ ਤੇ ਮੇਕਅਪ ਤੇ ਪਾਰਲਰਾਂ 'ਚ ਵਗ ਜਾਂਦੇ ਨੇ। ਦੇਖੋ, ਇਹਦੇ ਨਾਲ ਤੁਹਾਡੀ ਬਾਡੀ ਵੀ ਖਰਾਬ ਹੁੰਦੀ ਹੈ ਤੇ ਤੁਹਾਡਾ ਘਰ ਦਾ ਵੀ ਸਿਸਟਮ ਹਿਲਦਾ ਹੈ। ਥੋੜਾ ਜਿਹਾ ਬਚਤ ਕਰੋ, ਕਿਉਂਕਿ ਬੁਢਾਪੇ ਦੇ ਵਿੱਚ ਪੈਸਾ ਤੇ ਨਾਲ ਸਿਮਰਨ ਜਾਊਗਾ। ਇਹ ਦੋਹੇ ਚੀਜ਼ਾਂ ਆਪਣੇ ਕੋਲ ਸੇਵ ਜ਼ਰੂਰ ਰੱਖੋ। ਇਹਨਾਂ ਨੂੰ ਤੁਸੀਂ ਨੇ ਕਿਸੇ ਵੀ ਇਦਾਂ ਦੇ ਹਨਾ ਲਿਫਾਫੇ ਦੇ ਵਿੱਚ, ਪੋਲੀਥੀਨ ਦੇ ਵਿੱਚ, ਇੱਕ ਛੋਟੇ ਜਿਹੇ ਉਹਦੇ ਵਿੱਚ ਕਾਗਜ਼ ਵਿੱਚ ਪਾ ਕੇ ਤੁਸੀਂ ਵੀਰ ਆਪਣੇ ਪਰਸ ਤੇ ਕਿਤੇ ਵੀ ਅਜਿਹੀ ਜੇਬ 'ਚ ਰੱਖਣਾ ਜਿੱਥੇ ਤੁਸੀਂ ਇਹਨਾਂ ਨੂੰ ਜੂਠੇ ਮਿੱਠੇ ਹੱਥ ਨਾ ਲਾਓ ਜਾਂ ਤੁਸੀਂ ਇਹਨਾਂ ਨੂੰ ਕੱਢੋ ਨਾ। ਭੈਣ ਆਪਣੇ ਪਰਸ ਦੇ ਵਿੱਚ ਰੱਖ ਲਓ ਨਾ। ਤਾਂ ਤੁਸੀਂ ਇਹ ਚੀਜ਼ ਨੂੰ ਇਹ ਨਹੀਂ ਹੈਗਾ ਵੀ ਇਹ ਕਿੰਨੇ ਦਿਨ ਰੱਖਣਾ, ਕਿਵੇਂ ਰੱਖਣਾ, ਇਹਨੂੰ ਬਸ ਆਪਣੇ ਕੋਲ ਰੱਖਣਾ। ਇਹ ਤੁਹਾਨੂੰ ਪੋਜ਼ਿਟਿਵ ਐਨਰਜੀ ਦੇਊਗੀ, ਜਿਹਦੇ ਨਾਲ ਤੁਹਾਡੇ ਬਰਕਤ ਰਹਿਣ ਲੱਗੂਗੀ, ਤੁਹਾਡੇ ਕੋਲੇ ਪੈਸਾ ਟਿਕਣ ਲੱਗੇਗਾ। ਪੈਸਾ ਟਿਕਣ ਲੱਗ ਗਿਆ, ਆਪਣੇ ਆਪ ਹੀ ਗਰੀਬੀ ਹੈ ਨਾ ਦੂਰ ਹੋ ਜਾਊਗੀ। ਤੇ ਦੂਸਰੀ ਚੀਜ਼, ਜਿਨ੍ਹਾਂ ਨੂੰ ਲੱਗਦਾ ਹੈ ਵੀ ਸਾਨੂੰ ਕਿਸੇ ਨੇ ਜਾਦੂ ਟੂਣਾ ਤੰਤਰ ਮੰਤਰ ਕਰਾਤਾ ਜਾਂ ਮੇਰਾ ਨਾ ਦਿਮਾਗ ਨਹੀਂ ਕੰਮ ਕਰਦਾ, ਕਿਸੇ ਵੀ ਮਨ ਨਹੀਂ ਲੱਗਦਾ, ਮੈਂ ਪੇਪਰ ਦੇਣ ਜਾਣਾ, ਨੌਕਰੀ ਦਾ ਪੇਪਰ ਦੇਣ ਜਾਣਾ ਹਨਾ, ਜਾਂ ਆਈਲੈਟਸ, ਪੀਟੀਈ, ਜਾਂ ਤੁਹਾਡਾ ਬੱਚੇ ਦੇ ਜਿਵੇਂ ਹੁਣ ਐਗਜ਼ਾਮ ਆ ਰਹੇ ਨੇ, ਪੇਪਰ ਆ ਰਹੇ ਨੇ, ਆਪਾਂ ਕਹਿੰਦੇ ਵੀ ਬੱਚੇ ਫੇਲ ਨਾ ਹੋ ਜਾਣ ਹਨਾ। ਤਾਂ ਦੂਸਰਾ ਉਪਾਅ ਹੈ ਇਸ ਚੀਜ਼ ਦਾ ਕਿ ਤੁਸੀਂ ਇਦਾਂ ਦੀ ਇੱਕ ਹਰੀ ਇਲਾਇਚੀ ਲੈ ਲੈਣੀ ਹੈ, ਇਹਨੂੰ ਖੋਲ ਲੈਣਾ ਇਸ ਤਰੀਕੇ ਨਾਲ ਖੋਲ ਕੇ ਜਦੋਂ ਵੀ ਤੁਹਾਡਾ ਬੱਚਾ ਪੇਪਰ ਦੇਣ ਜਾਂਦਾ ਹੈਗਾ ਤਾਂ ਉਸ ਨੂੰ ਕਹੋ ਵੀ ਬੇਟਾ, ਇਹਨੂੰ ਆਪਣੇ ਮੂੰਹ ਦੇ ਵਿੱਚ ਰੱਖ ਲਈ ਖੋਲ ਕੇ। ਤੁਸੀਂ ਖੁਦ ਕੋਈ ਜੌਬ ਦਾ ਪੇਪਰ ਦੇਣ ਜਾਂਦੇ ਹੋ ਜਾਂ ਤੁਸੀਂ ਕੋਈ ਕੰਮ ਕਰਨ ਜਾਂਦੇ ਹੋ ਕਿਤੇ, ਮੁਕੱਦਮਾ ਵਗੈਰਾ ਕੁਝ ਵੀ, ਤੁਹਾਡਾ ਕੋਈ ਵੀ ਕਾਰਜ ਹੈ, ਤੁਸੀਂ ਜਾਂਦੇ ਹੋ ਨਾ, ਤਾਂ ਤੁਸੀਂ ਇੱਕ ਹਰੀ ਇਲਾਇਚੀ ਨੂੰ ਖੋਲ ਕੇ ਆਪਣੇ ਮੂੰਹ ਦੇ ਵਿੱਚ ਰੱਖ ਲਓ।
ਤਾਂ ਇਹ ਤੁਹਾਨੂੰ ਅੰਦਰੋਂ, ਹਨਾ, ਬਾਡੀ ਨੂੰ ਤੁਹਾਡੀ ਨੂੰ ਇੰਨੀ ਪੋਜ਼ਿਟਿਵ ਐਨਰਜੀ ਦੇਵੇਗੀ। ਦੇਖੋ, ਜੇ ਹੁਣ ਮੈਂ ਕਹਾਂ ਵੀ ਹਰੀ ਇਲਾਇਚੀ ਉਹ ਤੁਹਾਨੂੰ ਪੇਪਰ 'ਚ ਪਾਸ ਕਰਵਾ ਦੂਗੀ ਜਾਂ ਤੁਹਾਡੇ ਬੱਚੇ ਨੂੰ ਟੌਪ ਕਰਵਾ ਦੂਗੀ, ਨਹੀਂ, ਕਿਉਂਕਿ ਮੈਂ ਇਦਾਂ ਦਾ ਫਾਲਤੂ ਜਿਹਾ ਕੰਮ ਨਹੀਂ ਕਰਦੀ, ਹੈ ਨਾ, ਕਿਉਂਕਿ ਮੈਂ ਮਿਹਨਤ ਤੇ ਵਿਸ਼ਵਾਸ ਰੱਖਦੀ ਹਾਂ, ਕਿਉਂਕਿ ਮਿਹਨਤ ਕਰਨ ਵਾਲਾ ਹੀ ਇਨਸਾਨ ਇੱਕ ਦਿਨ ਕਾਮਯਾਬ ਹੁੰਦਾ, ਇੱਕ ਦਿਨ ਆਪਣਾ, ਕਹਿੰਦੇ ਨੇ, ਆਉਣ ਵਾਲਾ ਫਿਊਚਰ, ਆਉਣ ਵਾਲਾ ਭਵਿੱਖ, ਆਉਣ ਵਾਲਾ, ਹਨਾ, ਸਾਰਾ ਕੁਝ ਚੇਂਜ ਕਰ ਸਕਦਾ ਹੈ। ਕਿਉਂਕਿ ਮੈਂ ਬਚਪਨ ਤੋਂ ਹੀ ਮਿਹਨਤ ਤੇ ਬਹੁਤ ਵਿਸ਼ਵਾਸ ਕੀਤਾ ਹੈ, ਕਿਉਂਕਿ ਮੈਂ ਪਹਿਲਾਂ ਆਪਣੇ ਪਾਪਾ ਨੂੰ ਮਿਹਨਤ ਕਰਦੇ ਦੇਖਿਆ, ਫਿਰ ਆਪਣੇ ਸਹੁਰਾ ਸਾਹਿਬ ਨੂੰ, ਆਪਣੇ ਪਤੀ ਜੀ ਨੂੰ, ਹਨਾ, ਤੇ ਖੁਦ ਵੀ। ਮੈਨੂੰ ਅਕਸਰ ਕਹਿ ਦਿੰਦੇ ਨੇ ਵੀ ਤੂੰ ਸਰਦਾਰਾਂ ਦੀ ਨੂੰਹ ਧੀ ਹੋ ਕੇ, ਹਨਾ, ਵੀ ਇਦਾਂ ਵੀ। ਦੇਖੋ, ਮੈਂ ਸਾਰੇ ਕੰਮ ਕਰਦੀ ਹਾਂ ਤੇ ਮੈਂ ਤੁਹਾਨੂੰ ਆਪਣੇ ਕੰਮ ਕਦੇ ਸਾਰੇ ਅਕਸਰ ਦਿਖਾਏ ਨਹੀਂ, ਥੋੜਾ ਬਹੁਤ ਮੈਂ ਦਿਖਾ ਵੀ ਦਿੰਦੀ ਹੁੰਦੀ ਹਾਂ। ਦੇਖੋ, ਘਰ ਦੇ ਸਾਰੇ ਕੰਮ, ਬੱਚਿਆਂ ਨੂੰ ਸੰਭਾਲਣਾ, ਕੱਖਾਂ ਡੰਗਰਾਂ ਨੂੰ, ਹਰਾ ਤੱਕ ਵੀ ਮੈਂ ਵੱਢ ਲਿਆਉਣੀ, ਕਿਉਂਕਿ ਕਈ ਵਾਰੀ ਮੈਨੂੰ ਕਹਿ ਦਿੰਦੇ ਨੇ ਵੀ, ਹਨਾ, ਵੀ ਤੂੰ ਹਰਾ ਕਿਉਂ ਵੱਢਦੀ ਆ, ਹਨਾ। ਵੀ ਦੇਖੋ, ਆਪਦੇ ਘਰ ਦੇ ਕੰਮ ਨੇ। ਜੇ ਆਪਾਂ ਜੌਬ ਕਰਦੇ ਹਾਂ, ਉਹਦੇ ਨਾਲ ਜਦੋਂ ਵੀ ਆਪਾਂ ਨੂੰ ਪਾਰਟ ਟਾਈਮ ਸਮਾਂ ਮਿਲਦਾ ਹੈ, ਨਾਲ ਤਾਂ ਦੇਖੋ ਕਹਿੰਦੇ ਵਿਹਲਾ ਦਿਮਾਗ ਸ਼ੈਤਾਨ ਦਾ ਘਰ। ਮੇਰੀਆਂ ਭੈਣਾਂ ਨੂੰ ਬਿਮਾਰੀਆਂ ਲੱਗਣ ਦਾ ਮੇਨ ਕਾਰਨ ਇਹੀ ਹੈ, ਬਸ ਉਹ ਕਹੀ ਜਾਂਦੀਆਂ ਵੀ ਹਾਂ, ਜੇ ਮੈਂ ਆਪਣਾ ਕੰਮ ਨਾ ਦੂਜੇ ਤੋਂ ਕਰਾ ਲਾਂ, ਪਤੀ ਤੋਂ ਕਰਾ ਲਾਂ, ਪੁੱਤਰ ਤੋਂ ਕਰਾ ਲਾਂ, ਜਾਂ ਵੀ ਏਦਾਂ ਵੀ ਉਹ ਆਪਣੀ ਇਸ ਚੀਜ਼ 'ਚ ਨਾ ਪਤਾ ਨਹੀਂ ਕੀ ਸਮਝਦੇ ਆ ਨਾ। ਨਹੀਂ ਭੈਣੋ, ਕਿਉਂਕਿ ਹਰ ਇੱਕ ਨੂੰ ਨਾ ਜਿਹੜਾ ਕਹਿੰਦੇ ਜਿਸ ਕਾ ਕਾਜ ਤਿਸੀ ਕੋ ਸਾਜੈ। ਇਹਦੇ ਨਾਲ ਤੁਹਾਡੇ ਜਿਹੜੇ ਆਪਣਾ ਅਕਸਰ ਸਾਰੀ ਚੀਜ਼, ਭਾਂਡੇ ਵੀ ਪਤੀ ਤੋਂ ਮੰਜਵਾਉਣੇ, ਝਾੜੂ ਪੋਚਾ ਵੀ ਪਤੀ ਤੋਂ ਕੰਮ ਕਰਵਾਉਣਾ, ਹਨਾ, ਕੱਪੜੇ ਲੀੜੇ, ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਤੁਸੀਂ ਜਿੰਨੇ ਮਰਜ਼ੀ ਆਪਣੇ ਆਪ ਨੂੰ ਮਾਡਰਨ ਕਹਾਈ ਜਾਓ, ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਜਿਹੜੀ ਐਨਰਜੀ ਆ ਉਹ ਆਵੇਗੀ ਹੀ ਆਵੇਗੀ। ਕਿਉਂਕਿ ਗੁਰਬਾਣੀ ਦੇ ਵਿੱਚ ਤਾਂ ਦੇਖੋ ਪਤੀ ਨੂੰ ਇੱਕ ਪਰਮੇਸ਼ਰ ਦਾ ਦਰਜਾ ਦਿੱਤਾ ਗਿਆ ਹੈਗਾ, ਹਨਾ। ਠੀਕ ਹੈ ਵੀ ਤੁਸੀਂ ਦੋਨੋਂ ਪਤੀ ਪਤਨੀ ਜੌਬ ਕਰਦੇ ਹੋ, ਜਿਵੇਂ ਹੁਣ ਅਸੀਂ ਵੀ, ਮੇਰੇ ਹਸਬੈਂਡ ਵੀ ਮੇਰੇ ਨਾਲ ਕੰਮ ਕਰਾਉਂਦੇ, ਜਿਵੇਂ ਮੈਂ ਹੁਣ ਬਰਤਨ ਮਾਂਜ ਤੇ ਉਹਨਾਂ ਨੇ ਧੋ ਤੇ ਜਿੱਦਣ ਫ੍ਰੀ ਹੁੰਦੇ ਨੇ, ਵੈਸੇ ਮੈਂ ਉਹਨਾਂ ਨੂੰ ਨਹੀਂ ਉਹ ਕਰਦੀ, ਜਾਂ ਮੈਂ ਬਿਮਾਰ ਆ ਉਦੋਂ ਉਹ ਝਾੜੂ ਵੀ ਪੋਚਾ ਵੀ ਲਗਵਾ ਦਿੰਦੇ ਆ ਨਾਲ, ਹਨਾ, ਤੇ ਡੰਗਰਾਂ ਵਗੈਰਾ ਦਾ ਵੀ ਸਾਰਾ ਕਰ ਲੈਂਦੇ ਆ, ਸਵੇਰੇ ਵੀ ਕਰਦੇ ਆ, ਸ਼ਾਮ ਨੂੰ ਵੀ ਕਰਦੇ ਆ। ਪਰ ਇਹ ਥੋੜ੍ਹਾ ਹੈ ਵੀ ਮੈਂ, ਹਨਾ, ਬਹਾਨਾ ਲਾ ਕੇ ਬੈਠੀ ਰਹਾਂ ਜਾਂ ਮੈਂ ਉਹ ਕਰੀ ਜਾਵਾਂ, ਵੀ ਇਹ ਚੀਜ਼ ਠੀਕ ਨਹੀਂ ਹੁੰਦੀ। ਤੁਹਾਡੇ ਘਰ ਦੇ ਵਿੱਚੋਂ ਗਰੀਬੀ ਕਦੇ ਨਹੀਂ ਜਾ ਸਕਦੀ ਅਗਰ ਤੁਸੀਂ ਆਪਣੇ ਪਤੀ ਦੀ ਕਦਰ ਨਹੀਂ ਕਰਦੇ ਤੇ ਪਤੀ ਆਪਣੀ ਪਤਨੀ ਦੀ ਕਦਰ ਨਹੀਂ ਕਰਦਾ। ਇਹ ਚੀਜ਼ ਨੂੰ ਜ਼ਰੂਰ ਤੁਸੀਂ ਸਮਝਿਆ ਕਰੋ। ਇਹ ਨਹੀਂ ਹੈਗਾ ਵੀ ਹਾਂ ਮੈਂ ਕਹਾਂ ਵੀ ਮੈਂ ਤਾਂ ਜੌਬ ਕਰਦੀ ਹਾਂ। ਕਈਆਂ ਦੇ ਭੈਣਾਂ ਦੇ ਨਾ ਇਹ ਹੋਊਗਾ ਵੀ ਮੈਂ ਤਾਂ ਜੌਬ ਕਰਦੀ ਹਾਂ, ਮੈਂ ਕੀ ਕਰਾਂ। ਮੈਂ ਭੈਣੋ ਸਾਰੇ ਹੀ ਕੰਮ ਕਰਦੀਆਂ ਨੇ, ਠੀਕ ਹੈ। ਜੌਬ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਹੈਗਾ ਵੀ ਆਪਾਂ ਆਪਣੇ ਫਰਜ਼ਾਂ ਤੋਂ ਖੁੰਝੀਏ। ਹੁਣ ਜਿਹੜੇ ਵੀਰ ਜੌਬ ਕਰਦੇ ਆ, ਉਹ ਆਪਣੇ, ਜਿਵੇਂ ਤੁਸੀਂ ਕਹਿੰਦੇ ਹੋ ਉਹਨਾਂ ਨੂੰ ਆਹ ਲਿਆ ਦੀਂ, ਉਹ ਕਰ ਦੀਂ, ਆਹ ਕਰ ਦੀਂ, ਇੱਥੇ ਜਾਣਾ, ਉੱਥੇ ਜਾਣਾ, ਉਹ ਵਿਚਾਰੇ ਉਹ ਚੀਜ਼ ਕਰਦੇ ਨਹੀਂ ਹੈਗੇ? ਕਰਦੇ ਨੇ ਨਾ। ਫਿਰ ਤੁਸੀਂ ਆਪਣਾ ਕਿਉਂ ਕਹਿੰਦੇ? ਦੇਖੋ, ਸਾਰਿਆਂ ਦਾ ਕੰਮ ਹੈ, ਆਪਾਂ ਬਾਹਰ ਜਾ ਕੇ 24-24 ਘੰਟੇ ਸ਼ਿਫਟਾਂ ਤਾਂ ਲਾ ਲਾਂਗੇ, ਪਰ ਆਪਾਂ ਉਰੇ ਬਹਿ ਕੇ ਵੀ ਅਮੀਰ ਹੋ ਸਕਦੇ ਹਾਂ, ਪਰ ਨਹੀਂ ਕਰਨਾ। ਚਲੋ ਛੱਡੋ, ਇਹ ਲੰਬੀਆਂ ਗੱਲਾਂ ਨੇ, ਫੇਰ ਤੁਸੀਂ ਕਹੋਗੇ ਵੀ ਭੈਣ ਸਿੱਖਿਆ ਦੇਣ ਤੁਰ ਪਈ। ਚਲੋ ਸਿੱਖਿਆ ਅੱਜ ਕੱਲ੍ਹ ਕਹਿੰਦੇ ਕਿਸੇ ਨੂੰ ਪਸੰਦ ਨਹੀਂ ਹੈਗੀ। ਤਾਂ ਤੁਸੀਂ ਇਹਨੂੰ ਹਰੀ ਇਲਾਇਚੀ ਨੂੰ ਮੂੰਹ ਵਿੱਚ ਪਾਉਣਾ ਹੈ, ਜਦੋਂ ਵੀ ਤੁਸੀਂ ਪੜ੍ਹਨ ਬੈਠਣਾ ਹੈ, ਜਦੋਂ ਵੀ ਤੁਸੀਂ ਯਾਦ ਕਰਨ ਬੈਠਣਾ ਹੈ, ਜਦੋਂ ਵੀ ਤੁਸੀਂ ਕੋਈ ਕਾਰਜ ਕਰਨਾ ਹੈ, ਤਾਂ ਦੇਖਿਓ ਤੁਹਾਨੂੰ ਇਸ ਚੀਜ਼ ਦਾ ਕਿੰਨਾ ਫਰਕ ਪਵੇਗਾ।
ਇੰਨੀ ਤੁਹਾਨੂੰ ਐਨਰਜੀ ਆਊਗੀ, ਇੰਨੀ ਤੁਹਾਨੂੰ ਪੋਜ਼ਿਟਿਵਿਟੀ ਆਊਗੀ ਕਿ ਤੁਸੀਂ ਹੈਰਾਨ ਰਹਿ ਜਾਓਗੇ। ਦੇਖੋ, ਸਿਮਰਨ ਕਰਨਾ, ਤੁਰਦੇ ਫਿਰਦੇ ਪਾਠ ਕਰਨਾ, ਜਾਂ ਤੁਸੀਂ ਪ੍ਰਸ਼ਾਦਾ ਛਕਦੇ ਹੋ, ਅਕਸਰ ਕੋਸ਼ਿਸ਼ ਕਰਿਆ ਕਰੋ ਕਿ ਚੌਂਕੜੀ ਮਾਰ ਕੇ ਤੁਸੀਂ ਪ੍ਰਸ਼ਾਦਾ ਛਕੋ ਤੇ ਰਸੋਈ ਘਰ ਦੇ ਵਿੱਚ ਜੁੱਤੀ ਨਾ ਲੈ ਕੇ ਜਾਓ, ਬੈੱਡਰੂਮ ਦੇ ਵਿੱਚ ਜੁੱਤੀਆਂ ਨਾ ਲੈ ਕੇ ਜਾਓ। ਇਹ ਤੇ ਮੈਂ ਤੁਹਾਨੂੰ ਅਲੱਗ ਤੋਂ ਵੀਡੀਓ ਪਾਉਂਗੀ। ਆਪਣੇ ਘਰਾਂ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਨਾ ਰਾਹੂ, ਕੇਤੂ, ਸ਼ਨੀ, ਸ਼ੁੱਕਰ ਖਰਾਬ ਹੋ ਗਿਆ ਨਾ, ਅਕਸਰ ਇਹੀ ਚੱਲਦਾ ਰਹਿੰਦਾ ਨਾ ਵੀ ਕਿਸੇ ਨੇ ਜਾਦੂ ਟੂਣਾ ਤੰਤਰ ਮੰਤਰ ਕਰਵਾਤਾ, ਪਰ ਜਿਹੜਾ ਆਪਾਂ ਖੁਦ ਕਰ ਰਹੇ ਹਾਂ ਉਹ ਆਪਾਂ ਦੇਖਦੇ ਨਹੀਂ ਹੈਗੇ। ਆਪਾਂ ਆਪ ਹੀ ਸਭ ਤੋਂ ਵੱਡੇ ਆਪਦੇ ਦੁਸ਼ਮਣ। ਤਾਂ ਇਹ ਚੀਜ਼ ਨੂੰ ਜ਼ਰੂਰ ਸਮਝੋ, ਜਿਹੜੇ ਮੈਂ ਤੁਹਾਨੂੰ ਇਹ ਟੋਟਕੇ ਦੱਸੇ ਨੇ, ਇਸ ਨੂੰ ਜ਼ਰੂਰ ਕਰਨਾ। ਹੌਲੀ ਹੌਲੀ ਦੇਖੋ ਤੁਹਾਡੇ ਕੰਮ ਨੇ, ਕਾਰਜ ਨੇ ਕਿਵੇਂ ਚੱਲਣਗੇ। ਵਾਹਿਗੁਰੂ ਤੇ ਵਿਸ਼ਵਾਸ ਰੱਖਣਾ, ਜਿੰਨਾ ਤੁਸੀਂ ਪੋਜ਼ਿਟਿਵ ਸੋਚੋਗੇ ਉਨਾ ਹੀ ਤੁਹਾਡੇ ਆਲੇ ਦੁਆਲੇ ਪੋਜ਼ਿਟਿਵਿਟੀ ਆਵੇਗੀ, ਉਨੀ ਤੁਹਾਨੂੰ ਐਨਰਜੀ ਬ੍ਰਹਿਮੰਡ ਚੋਂ ਮਿਲੇਗੀ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।